ਭਾਰਤ-ਪਾਕਿਸਤਾਨ ਕੂਮਾਂਤਰੀ ਅਟਾਰੀ ਸਰਹੱਦ ਤੇ ਪੈਂਦੀ ਸਾਂਝੀ ਚੱਕਪੋਸਟ ਅਟਾਰੀ ਵਿਖੇ 11ਵਾਂ ਕੂਮਾਂਤਰੀ ਯੋਗ ਦਿਹਾੜਾ ਮਨਾਇਆ ਗਿਆ ਸਰहदी ਸੁਰੱਖਿਆ ਬਲ ਯਾਨੀ ਬੀਐਸਐਫ ਵੱਲੋਂ ਕਰਵਾਏ ਗਏ ਸਮਾਗਮ ਦੌਰਾਨ ਬੀਐਸਐਫ ਪੰਜਾਬ ਫਰੰਟੀਅਰ ਦੇ ਆਈਜੀ ਡਾਕਟਰ ਅਤਲ ਫੁੱਲਜ਼ਲੇ बीएसएफ खासा हेड क्वार्टर अमृतसर ਦੇ ਡੀਆਈਜੀ ਐਸਐਸ ਚੰਦੇਲ ਸਮੇਤ ਹਜ਼ਾਰਾਂ ਦੀ ਗਿਣਤੀ ਵਿੱਚ ਬੀਐਸਐਫ ਦੇ ਸੀਨੀਅਰ ਅਧਿਕਾਰੀਆਂ ਅਤੇ ਜਵਾਨਾਂ ਨੇ ਯੋਗ ਕੀਤਾ ਇਸ ਮੌਕੇ ਟਾਰੀ ਸਰਹੱਦਤੀ ਤਾਇਨਾਤ ਹੋਰ ਮਹਿਕਮਿਆਂ ਦੇ ਅਧਿਕਾਰੀ ਵੀ ਮੌਜੂਦ ਰਹੇ ਸਮਾਗਮ ਦੌਰਾਨ ਯੋਗ ਮਾਹਿਰਾਂ ਨੇ ਸਿਹਤ ਨੂੰ ਤੰਦਰੁਸਤ ਰੱਖਣ ਲਈ ਲਾਜ਼ਮੀ ਤੌਰ ਤੇ ਯੋਗ ਕਰਨ ਦਾ ਸੱਦਾ ਦਿੱਤਾ ਜਿਸ ਕਾਰਨ ਕਿ ਬੀਐਸਐਫ ਵੱਲੋਂ ਪੰਜਾਬ ਦੀਆਂ ਸਾਰੀਆਂ ਇਕਾਈਆਂ ਤੇ ਹੈੱਡਕੁਆਰਟਰਾਂ ਵਿਖੇ ਕਮਾਂਤਰੀ ਯੋਗ ਦਿਹਾੜੇ ਮੌਕੇ ਵਿਸ਼ੇਸ਼ ਸਮਾਗਮ ਕਰਵਾਏ ਗਏ ਜਿਸ ਵਿੱਚ ਸਰਹੱਦੀ ਪਿੰਡਾਂ ਦੇ ਵਸਨੀਕਾਂ ਬੱਚਿਆਂ ਉਗੀਆਂ ਖੇਡ ਸ਼ਖਸੀਅਤਾਂ ਅਤੇ ਪਦਮ ਪੁਰਸਕਾਰ ਜੇਤੂਆਂ ਨੇ ਵੱਧ ਚੜ ਕੇ ਹਿੱਸਾ ਲਿਆ ਇਸ ਦੌਰਾਨ ਜਲੰਧਰ ਦੇ CRPF ਦੇ ਸਰਾਏ ਖਾਸ ਵਿਖੇ ਪੈਂਦੇ ਕੰਪਲੈਕਸ ਵਿੱਚ ਕੋ ਮੰਤਰੀ ਯੋਗ ਦਿਹਾੜੇ ਸੰਬੰਧੀ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਵੱਖ-ਵੱਖ ਅਧਿਕਾਰੀਆਂ ਨੇਮ ਫੌਜੀ ਦਸਤੇ ਦੇ ਜਵਾਨਾਂ ਤੇ ਗਰੁੱਪ ਸੈਂਟਰ ਵਿੱਚ ਰਹਿਣ ਵਾਲੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੱਧ ਚੜ ਕੇ ਹਿੱਸਾ ਲਿਆ